ਦੇ ਅੰਦਰ ਰਸ਼ੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜਨਮ ਦਿਨ ਨੂੰ ਸਮਰਪਿਤ ਸਾਡੇ ਯੂਥ ਕਲੱਬ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ ਸੋ ਪੰਜਾਬ ਦੇ ਕੋਨੇ-ਕੋਨੇ ਦੇ ਅੰਦਰ ਅੱਜ ਨੌਜਵਾਨਾਂ ਵੱਲੋਂ ਉਹਨਾਂ ਦੇ ਜਨਮ ਦਿਨ ਨੂੰ ਜਿੱਥੇ ਬਲੱਡ ਡੋਨੇਟ ਕਰਕੇ ਮਨਾਇਆ ਜਾ ਰਿਹਾ ਖੂਨਦਾਨ ਕਰਕੇ ਮਨਾਇਆ ਜਾ ਰਿਹਾ ਉਹਦੇ ਨਾਲ ਦੀ ਨਾਲ ਦੁਨੀਆ ਭਰ ਦੇ ਅੰਦਰ ਜਿਹੜੇ ਦੇਸ਼ ਭਗਤ ਲੋਕ ਨੇ ਸੂਝਮਾਨ ਲੋਕ ਨੇ ਭਾਰਤੀ ਲੋਕ ਨੇ ਅੱਜ ਉਹ ਥਾਂ ਪਰ ਥਾਂ ਸੀਦੀ ਆਜਾ ਭਗਤ ਸਿੰਘ ਦਾ ਜਨਮ ਦਿਨ ਮਨਾ ਰਹੇ ਨੇ ਔਰ ਸੀਦੀ ਆਜਾ ਭਗਤ ਸਿੰਘ ਦੀਆਂ ਉਹ ਲਿਖਤਾ ਉਹਨਾਂ ਦੇ ਉਹ ਬਿਆਨ ਉਹਨਾਂ ਦੀ ਉਹ ਕੀਦੇ ਤੇ ਉਹਨਾਂ ਦੇ ਸੁਪਨੇ ਜਿਹੜੇ ਉਹ ਜ਼ਿੰਦਗੀ ਦੇ ਅੰਦਰ ਦੇਖਣਾ ਚਾਹੁੰਦੇ ਸੀਗੇ ਉਹਦਾ ਸੁਪਨਿਆਂ ਨੂੰ ਸਕਾਰ ਕਰਨ ਦੇ ਲਈ ਬਹੁਤ ਸਾਰੇ ਨੌਜਵਾਨ ਅੱਜ ਉਹਨਾਂ ਦੀ ਜੀਵਨੀ ਤੋਂ ਪ੍ਰੇਰਨਾ ਲੈਂਦੇ ਆ ਬਹੁਤ ਸਾਰੇ ਨੌਜਵਾਨ ਉਸ ਖਾਸ ਚ ਲੱਗਿਆ ਸੋ ਪੰਜਾਬ ਦੇ ਅੰਦਰ ਮਾਟਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਦੋਂ ਹੋ ਚਾਈਆ ਤੇ ਪਹਿਲੀ ਵਾਰ ਪੰਜਾਬ ਦੇ ਅੰਦਰ ਕਿਸੇ ਸਰਕਾਰ ਨੇ ਸ਼ਹੀਦੇ ਆਜ਼ਮ ਦੇ ਜੱਦੀ ਪਿੰਡ ਖੜਕੜ ਕਲਾਵੇ ਕੇ ਸੌਂ ਚੁੱਕ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਕਾਜ ਰਾਮ ਕੀਤਾ ਸੀਗਾ ਸੋ ਅੱਜ ਵਿਧਾਨ ਸਭਾ ਹਲਕਾ ਪਵਾ ਦੇ ਸਹੌੜਾ ਪਿੰਡ ਦੇ ਅੰਦਰ ਇੱਕ ਬਹੁਤ ਵੱਡਾ ਕੈਂਪ ਜਿਹੜਾ ਸਾਡੇ ਜਲੂ ਯੂਥ ਵੱਲੋਂ ਔਰ ਸਾਡੇ ਜਿਹੜੀ ਯੂਥ ਟੀਮ ਹੈ ਉਹਨਾਂ ਵੱਲੋਂ ਜੁਜਿਤ ਕੀਤਾ ਜਾ ਰਿਹਾ ਸੋ ਮੈਂ ਸਭ ਇਹਨਾਂ ਨੌਜਵਾਨਾਂ ਨੂੰ ਜਿੱਤੇ ਐਪਰੀਸ਼ੀਏਟ ਕਰਦਾ ਇਹਨਾਂ ਦੀ ਸਲਾਘਾ ਕਰਦਾ ਤੇ ਨਾਲ ਦੀ ਨਾਲ ਆਪਣੇ ਉਸ ਮਹਾਨ ਜੋਧੇ ਨੂੰ ਛੇੜੇ ਆਜੂ ਸਰਦਾਰ ਭਗਤ ਸਿੰਘ ਨੂੰ ਜਿਨ੍ਹਾਂ ਨੇ ਇਸ ਮੁਲਕ ਦੀ ਆਜ਼ਾਦੀ ਇਕੱਲਾ ਅੰਗਰੇਜ਼ਾਂ ਨੂੰ ਕੱਢਣ ਤੱਕ ਸੀਮਤ ਰਹਿਣ ਦਾ ਨਾਅਰਾ ਨਹੀਂ ਦਿੱਤਾ ਬਲਕਿ ਆਜ਼ਾਦੀ ਤੋਂ ਬਾਅਦ ਭਾਰਤ ਕਿੰਦਾ ਦਾ ਬਣੇ ਇੱਥੇ ਜਿਹੜੀ ਮਰੋਖਾ ਤੋਂ ਮਰੋਖ ਦੀ ਲੁੱਟ ਖਤਮ ਹੋਵੇ ਇੱਥੇ ਸਾਂਝੀ ਵਾਲਤਾ ਬਣੇ ਇੱਥੇ ਹਰ ਗਰੀਬ ਆ ਰਾਮ ਆਰ ਕਿਸਾਨ ਮਜ਼ਦੂਰ ਦਾ ਸੁਪਨਾ ਪੂਰਾ ਹੋਵੇ ਨੌਜਵਾਨਾਂ ਦਾ ਸੁਪਨਾ ਪੂਰਾ ਹੋਵੇ ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਸਾਨੂੰ ਸਭ ਨੂੰ ਜ਼ਿੰਦਗੀ ਦੇ ਅੰਦਰ ਆਪਣਾ ਸਮਾਂ ਆਪਣਾ ਕਾਜ ਜਿਹੜਾ ਉਹ ਮਤਲਬ ਉਹਦੇ ਲਈ ਕੰਮ ਕਰਨਾ ਚਾਹੀਦਾ ਸੋ ਫਿਰ ਦੁਆਰਾ ਉਸ ਮਹਾਨ ਜੋਧੇ ਨੂੰ ਜਿਨੇ ਦੇਸ਼ ਹੀ ਆਜ਼ਾਦੀ ਦੀ ਲੜਾਈ ਦੇ ਵਿੱਚ ਬੜੀ ਛੋਟੀ ਉਮਰ ਚ ਬਹੁਤ ਛੋਟੀ ਉਮਰ ਦੇ ਜਿਹੜਾ ਨੇ ਸ਼ਹਾਦਤ ਦਾ ਜਾਨ ਪੀਤਾ 23 ਸਾਲ ਦੀ ਉਮਰ ਤੇ ਫਾਂਸੀ ਦਾ ਰੱਸਾ ਚੁਮਿਆ ਤੇ ਆਪਣਾ ਇਸ ਦੇਸ਼ ਜਾਂ ਦੇ ਇਨਕਲਾਬ ਦਾ ਨਾਹਰਾ بلند ਕੀਤਾ ਮੈਂ ਸਮਝਦਾ ਵੀ ਅੱਜ ਉਸ ਨਾਰੇ ਦੀ ਗੋਰ ਵੀ ਵੱਡੀ ਲੋੜ ਹੈ ਸੋ ਬਹੁਤ ਬਹੁਤ ਮੇਰੇ ਵੱਲੋਂ ਜਿੱਥੇ ਲੋਕਾਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਮੁਬਾਰਕਾਂ ਨੇ ਉਸ ਨਾਲ ਦੀ ਨਾਲ ਮੈਂ ਅੱਜ ਯੂਥ ਕਲੱਬ ਦੇ ਹਸਪਤਾਲੇ ਦੀ ਸਲਾਘਾ ਵੀ ਕਰਦਾ ਦੇ ਵੱਤ ਤੋਂ ਵੱਧ ਲੋਕਾਂ ਨੂੰ ਖੂਨਦਾਰ ਕਰਨ ਦੀ ਬੇਨਤੀ ਵੀ ਕਰਦਾ ਸੋ ਆਓ ਅੱਜ ਰਲ ਕੇ ਸਾਰੇ ਸਿੱਦੇ ਆਜੋ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਯਾਦ ਵੀ ਕਰੀ ਉਹਨਾਂ ਦੇ ਸੁਪਨਿਆਂ ਸਕਾਰ ਕਰਨ ਦੇ ਲਈ ਇੱਕ ਲੰਬੀ ਲੜਾਈ ਦੇ ਅੰਦਰ ਆਪਣਾ ਹਿੱਸਾ ਪਾਉਂਦਾ